ਡੀਐਸਪੀ ਫਿਲੌਰ ਮੁਰਦਾਬਾਦ, ਡੀਐਸਪੀ ਫਿਲੌਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਡੀਐਸਪੀ ਫਿਲੌਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਡੀਐਸਪੀ ਫਿਲੌਰ ਮੁਰਦਾਬਾਦ, ਡੀਐਸਪੀ ਫਿਲੌਰ ਮੁਰਦਾਬਾਦ, ਡੀਐਸਪੀ ਫਿਲੌਰ ਹਾਏ ਹਾਏ, ਡੀਐਸਪੀ ਫਿਲੌਰ ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ, ਡੀਐਸਪੀ ਫਿਲੌਰ ਮੁਰਦਾਬਾਦ।
ਕੀ ਤੁਹਾਡੀ ਮੰਗ ਹੈ ਜਿਹੜਾ ਅੱਜ ਡੀਐਸਪੀ ਦਫ਼ਤਰ ਅੱਗੇ ਧਰਨਾ ਇਕੱਠਾ ਹੋਏ ਆ, ਇਕੱਠੇ ਹੋਏ ਆ?
ਅਸੀਂ ਅੱਜ ਇਸ ਕਰਕੇ ਇਕੱਤਰ ਹੋਏ ਹਾਂ ਕਿ ਸਾਡੇ ਇੱਕ ਸਾਥੀ ਮਹਿੰਦਰਪਾਲ ਜਿਹੜੇ ਆ, ਉਹਨਾਂ ਨੇ ਵਿਦੇਸ਼ ਜਾਣਾ ਸੀ। ਜੰਮੂ ਦੇ ਕੁਛ ਏਜੰਟ ਸੀਗੇ, ਉਹਨਾਂ ਦੇ ਨਾਲ ਇਹਨਾਂ ਦੇ ਘਰਦਿਆਂ ਦੀ, ਮਤਲਬ ਇਹਨਾਂ ਦੀ ਪਹਿਲਾਂ ਗੱਲ ਹੋਈ ਸੀ। ਤਾਂ ਉਹ ਜਿਹੜੇ ਏਜੰਟ ਵਾ ਏਜੰਟ ਆ ਉਹਨਾਂ ਨੇ ਉਹਨੂੰ ਲੈ ਕੇ ਗਏ ਮਹਿੰਦਰਪਾਲ ਨੂੰ, ਸਾਥੀ ਨੂੰ। ਉੱਥੇ ਵਿਦੇਸ਼ ਵਿੱਚ ਜਾ ਕੇ ਹਾਈਪੋਥੀਰੀਆ ਦੇ ਨਾਲ ਜਿਹੜਾ ਉਹਨਾਂ ਦੀ ਮੌਤ ਹੋ ਗਈ। ਠੰਡ ਵਿੱਚ ਜਿਹੜਾ ਟੈਂਪਰੇਚਰ ਲੋ ਦੇ ਵਿੱਚ ਉਹਨਾਂ ਨੂੰ ਛੱਡ ਗਿਆ ਕਿਤੇ ਉਹ ਏਜੰਟ ਤੇ ਉਹਨਾਂ ਦੀ ਮੌਤ ਹੋ ਗਈ। ਅੱਜ ਚਾਰ ਪੰਜ ਦਿਨ ਹੋ ਗਏ, ਉਹਨਾਂ ਦੀ ਇੱਥੇ ਲਾਸ਼ ਆਈ ਆ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬਾਰ-ਬਾਰ ਮਿਲੇ ਆ, ਲੇਕਿਨ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਏਜੰਟ ਮਾਫੀਆ ਦੇ ਨਾਲ ਮਿਲੀ ਭੁਗਤ ਉਹਨਾਂ ਦੀ ਹੋਈ ਆ। ਇਹ ਇੱਕ ਸੌ ਇਕੱਤੀ ਨੰਬਰ ਐਫ ਆਈ ਆਰ ਛੇ ਪੰਜ ਚੌਵੀ ਨੂੰ ਹੋਈ ਸੀ। ਇਹਦੇ ਵਿੱਚ ਪੰਜ ਸਾਥੀਆਂ ਦੇ ਜਿਹੜੇ ਆ ਨਾਮ ਦਿੱਤੇ ਸੀਗੇ, ਤਾਂ ਲੇਕਿਨ ਇੱਕੋ ਹੀ ਜਿਹੜਾ ਸਾਥੀ ਆ, ਆਪਣਾ ਟਰੈਵਲ ਏਜੰਟ ਆ ਜਿਹੜਾ, ਉਹਦੇ ਉੱਤੇ ਐਫ ਆਈ ਆਰ ਕਰਕੇ ਬਾਕੀ ਸਾਰਿਆਂ ਨਾਲ ਪੁਲਿਸ ਨੇ ਮਿਲੀ ਭੁਗਤ ਕਰ ਲਈ। ਜਦੋਂ ਇਹ ਗੱਲ ਅਸੀਂ ਇੱਥੇ ਡੀਐਸਪੀ ਦਫ਼ਤਰ ਫਿਲੌਰ ਔਰ ਐਸਐਚਓ ਫਿਲੌਰ ਜੀ ਦੇ ਧਿਆਨ 'ਚ ਲਿਆਂਦੀ, ਤਾਂ ਉਹਨਾਂ ਨੇ ਜਲਦੀ ਜਲਦੀ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰਤੀ ਔਰ ਜਿਹੜੀਆਂ ਕਿ ਸਾਡੇ ਦੁਆਰਾ ਦਿੱਤੇ ਹੋਏ ਤੱਥ ਫੈਕਟ ਜਿਹੜੇ ਆ, ਉਹ ਪ੍ਰੋਪਰ ਠੀਕ ਸਾਬਤ ਹੋਏ। ਤਾਂ ਅਸੀਂ ਇਹਨਾਂ ਨੂੰ ਵਾਰ-ਵਾਰ ਮੰਗ ਕੀਤੀ ਕਿ ਇਹਦੇ ਵਿੱਚ ਜਿਹੜੇ ਹਜੇ ਕਾਨੂੰਨੀ ਧਾਰਾਵਾਂ ਜਿਹੜੀਆਂ ਲੱਗਣੀਆਂ ਚਾਹੀਦੀਆਂ, ਤਿੰਨ ਸੌ ਦੋ ਲੱਗਣੀ ਚਾਹੀਦੀ ਆ ਔਰ ਜਿਹੜੀਆਂ ਜਿਹੜਾ ਸੈਕਸ਼ਨ ਤੇਰਾਂ ਪੰਜਾਬ ਮਾਨਵ ਤਸਕਰੀ ਦਾ ਪੰਜਾਬ ਟਰੈਵਲ ਐਕਟ ਆ, ਉਹ ਵੀ ਨਹੀਂ ਲਗਾਇਆ ਸੀ। ਚਾਰ ਸੌ ਛੇ, ਚਾਰ ਸੌ ਵੀਹ ਸਿਰਫ ਦੋਸ਼ੀਆਂ ਨੂੰ ਫਾਇਦਾ ਪਹੁੰਚਾਉਣ ਵਾਸਤੇ, ਜਿਹੜਾ ਉਹਨਾਂ ਨੂੰ ਕਿ ਨੋਟਿਸ ਦੇ ਕੇ ਉਹਨਾਂ ਨੂੰ ਅਰੈਸਟ ਨਾ ਕੀਤਾ ਜਾਵੇ ਤੇ ਸਾਥੀ ਜਿਹੜੇ ਆ ਉਹ ਟਰੈਵਲ ਏਜੰਟ ਜਿਹੜੇ ਆ ਉਹ ਬਚ ਕੇ ਨਿਕਲ ਜਾਣ। ਜਦੋਂ ਅਸੀਂ ਜ਼ੋਰਦਾਰ ਆਵਾਜ਼ ਜਿਹੜੀ ਇੱਥੇ ਉਠਾਈ ਤੇ ਇਹਨਾਂ ਨੇ ਦੋ ਕੱਲ੍ਹ ਤੇ ਪਰਸੋਂ ਦੇ ਵਿੱਚ ਦੋ ਜਿਮਨੀਆਂ ਜਿਹੜੀਆਂ ਇਸ ਮੁਕੱਦਮੇ ਦੇ ਅੰਦਰ ਦਿੱਤੀਆਂ। ਕੱਲ੍ਹ ਜਿਹੜਾ ਆ ਇੱਕ ਟਰੈਵਲ ਏਜੰਟ ਨੂੰ ਲੈ ਕੇ ਆਏ ਸੀ, ਬਾਅਦ ਚ ਨੋਟਿਸ ਦੇ ਕੇ ਛੱਡਤਾ। ਜਦੋਂ ਅਸੀਂ ਫੋਲੋ ਕੀਤਾ, ਅਸੀਂ ਇੱਥੇ ਹੀ ਸੀਗੇ, ਅਸੀਂ ਇਹਨਾਂ ਕੋਲ ਦਰਖਾਸਤ ਲੈ ਕੇ ਵੀ ਗਏ ਕਿ ਬਈ ਸਾਡੀ ਦਰਖਾਸਤ ਦੁਆਰਾ ਜਿਹੜੀ ਕਾਰ ਤੇ ਕਾਰਵਾਈ ਕੀਤੀ ਜਾਵੇ, ਨਾਲੇ ਦੋਸ਼ੀਆਂ ਨੇ ਜਿਨ੍ਹਾਂ ਨੇ ਕਾਨੂੰਨੀ ਕਾਰਵਾਈ ਅਮਲ 'ਚ ਪ੍ਰੋਪਰ ਨਹੀਂ ਲਿਆਂਦੀ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਤੇ ਡੀਐਸਪੀ ਸਾਹਿਬ ਨੇ ਸਾਡੇ ਨਾਲ ਮਿਸਬਿਹੇਵ ਕੀਤਾ। ਇਹਨਾਂ ਨੇ ਕਿਹਾ ਕਿ ਸਾਨੂੰ ਸਾਨੂੰ ਪਤਾ ਜੋ ਕਿੱਦਾਂ ਇਨਵੈਸਟੀਗੇਸ਼ਨ ਕਰਨੀ ਹੈ, ਤੁਸੀਂ ਸਾਡੀ ਗੱਲ 'ਚ ਨਾ ਆਓ। ਲੇਕਿਨ ਅਸੀਂ ਜਿਹੜੇ ਤੱਥ ਦਿੱਤੇ ਸੀ, ਫਿਰ ਉਹਨਾਂ ਤੇ ਕੰਮ ਵੀ ਕਰ ਰਹੇ ਇੱਕ ਪਾਸੇ। ਤਾਂ ਹੁਣ ਰਾਤੀ ਸਾਢੇ ਛੇ ਵਜੇ ਇੱਕ ਦੋਸ਼ੀ ਲੈ ਕੇ ਆਏ ਆ। ਸਾਡੀ ਜ਼ੋਰਦਾਰ ਮੰਗ ਆ ਕਿ ਅਸੀਂ ਕ੍ਰੀਮੇਸ਼ਨ ਕਰਨ ਤੋਂ ਬੈਠੇ ਆ।
ਅਸੀਂ ਚਾਰ ਪੰਜ ਦਿਨ ਤੋਂ ਵੇਟ ਕਰ ਰਹੇ ਹਾਂ। ਇਹ ਜਿਹੜੇ ਸਾਥੀ ਆ, ਉਹ ਇਹ ਜਿਹੜੇ ਪੁਲਿਸ ਪ੍ਰਸ਼ਾਸਨ ਆ, ਇਹ ਪ੍ਰੋਪਰ ਕੰਮ ਨਹੀਂ ਕਰ ਰਿਹਾ। ਜਿਹੜੇ ਟਰੈਵਲ ਏਜੰਟ ਉਹਨਾਂ ਨਾਲ ਮਿਲੀ ਭੁਗਤ ਹੈ।
ਜੇ ਹੁਣ ਨਹੀਂ ਕਾਰਵਾਈ ਕਰਦੇ ਫਿਰ?
ਤਾਂ ਅਸੀਂ ਸਾਥੀਆਂ ਨਾਲ ਜਿਹੜਾ ਆ ਮਿਲ ਕੇ ਇਹਨਾਂ ਦੀ ਸਲਾਹ ਲੈ ਕੇ ਪਰਿਵਾਰਕ ਮੈਂਬਰਾਂ ਦੀ, ਤਾਂ ਜਿਹੜਾ ਆ ਉਹ ਅਗਲਾ ਸਟੈਪ ਤੁਹਾਨੂੰ ਅਨਾਉਂਸ ਕਰ ਰਹੇ ਹਾਂ ਜਲਦੀ।
ਤੁਸੀਂ ਗੱਲ ਕਰ ਰਹੇ ਸੀਗੇ ਵੀ ਬੋਡੀ ਅੰਦਰ ਰੱਖ ਦੇਣੀ ਹੈ।
ਬਿਲਕੁਲ ਰੱਖਾਂਗੇ, ਜੇ ਉਹ ਨਹੀਂ ਸਾਡੀ ਹਜੇ ਵੀ ਕੋਈ ਗੱਲ ਸੁਣਦਾ ਤਾਂ ਜ਼ਰੂਰ ਰੱਖਾਂਗੇ, ਲੇਕਿਨ ਜੇ ਉਹ ਸਾਡੀ ਕੋਈ ਗੱਲ, ਜਿਹੜਾ ਉੱਚ ਅਧਿਕਾਰੀ ਆ ਐਸ ਪੀ ਸਾਹਿਬ ਇੱਥੇ ਲਾਗੇ ਆਏ ਹੋਏ ਆ, ਜਾਣਕਾਰੀ ਮਿਲੀ ਆ, ਜੇ ਉਹ ਆ ਕੇ ਸਾਡੀ ਕੋਈ ਗੱਲ ਸੁਣਾਉਂਦੇ ਤਾਂ ਉਹ ਜਿਹੜੀ ਵਿਚਾਰਨਯੋਗ ਰਹੇਗੀ ਗੱਲ।